ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਆਪ ਦੋਨੋਂ ਵੀਰਾਂ ਦਾ ਸਾਡੇ YouTubeਰ ਚੈਸਕੁਕ ਚੈਨਲ ਜਾਰੰਗ ਪਹਿਲਾ ਵੇਸ ਤੇ ਹਾਰਦਿਕ ਸਵਾਗਤ ਹੈ ਜੀ ਧੰਨਵਾਦ ਜੀ ਧੰਨਵਾਦ ਹੋਰ ਤੁਸੀਂ ਸਾਡੇ ਟਿੰਡ ਟੇਲਾ ਵਿਖੇ ਉਸਤਾਦ ਜੀ ਦੇ ਕਾਹਨੇ ਦਾ ਲੋਕ ਕੀ ਬਾਬਾ ਜੀ ਦੀ ਮਜ਼ਾਰ ਤੇ ਕੰਮ ਕਰਦੇ ਆ ਇਹ ਜੀ ਜੀ ਕਿਉਂਕਿ ਆ ਬਣਾਉਂਦੇ ਆ ਤੁਹਾਡਾ ਇੱਥੇ ਪਹੁੰਚਣ ਤੇ ਸਾਡੇ ਵੱਲੋਂ ਔਰ ਉਸਤਾਦ ਜੀ ਬਲੌਰ ਸਾਡੇ ਚੈਨਲ ਵੱਲੋਂ ਹਾਰਦਿਕ ਸਵਾਗਤ ਹੈ ਧੰਨਵਾਦ ਜੀ ਬਾਪੂ ਜੀ ਨੂੰ ਨਮਸਕਾਰ ਸਾਡੇ ਵੱਲੋਂ ਜੋ ਪੁਰਾਣੇ ਵਿਰਸੇ ਨੂੰ ਸੰਭ ਰਿਹਾ ਹੈ ਤੇ ਇੱਕ ਚੰਗੀ ਤੇ ਸਾਫ ਸੁਥਰੀ ਜਿਹੜੀ ਗਾਇਕੀ ਨੂੰ ਪ੍ਰਮੋਟ ਕਰ ਰਹੀ ਹੈ ਤੇ ਬੱਚਿਆਂ ਨੂੰ ਸਿਖਾ ਰਹੀ ਹੈ। ਵੱਡੀ ਗੱਲ ਇਹ ਪੁਰਾਣਾ ਵਿਰਸਾ ਬੱਚਿਆਂ ਨੂੰ ਸਿਖਾ ਰਹੇ ਤੇ ਸਾਡੇ ਵੱਲੋਂ ਬੱਬੀ ਜੀ ਨੂੰ ਬਹੁਤ ਨਮਸਕਾਰਾਂ। ਤੇ ਭਾਜੀ ਆਪਣਾ ਪਿੰਡ ਤਾਂ ਉਰੀਆ ਨੇੜੇ ਆਣਾ ਜੀ ਪੋਜੇ ਮਾਜੜਾ ਬਿਲਕੁਲ ਜੀ ਪੋਜੇ ਮਾਜੜਾ ਪਿੰਡ ਆ ਜੀ ਤੇ ਤੁਸੀਂ ਵੀ ਟਾਡੀ ਜੱਥੇ ਹਾਂ ਜੀ ਤੁਸੀਂ ਵੀ ਆਪਣਾ ਕਰਦੇ ਆ ਕੀਰਤਨ ਕਰਦੇ ਆ ਜੀ ਤੇ ਪਰ ਤੁਹਾਨੂੰ ਉਰੇ ਉਸਤਾਦ ਜੀ ਉਹਨਾਂ ਦਾ ਪਹਿਲਾਂ ਪਤਾ ਨਹੀਂ ਸੀ ਜੀ ਨਹੀਂ ਸਾਨੂੰ ਉਸਤਾਦ ਜੀ ਹੋਰ ਬਾਰੇ ਪਤਾ ਨਹੀਂ ਸੀ ਤੇ ਮੈਂ ਫੇਸਬੁਕ ਤੇ ਦੇਖਿਆ ਸੀ ਅੱਛਾ ਅੱਛਾ ਤੇ ਫੇਸਬੁਕ ਦੇਖਣ ਤੋਂ ਬਾਅਦ ਮੈਂ ਸੋਚਦਾ ਕਾਫੀ ਸਮੇਂ ਦਾ ਰਿਹਾ ਸੀ ਮੈਂ ਲੰਘਦੇ ਵਰਦੇ ਰਹੀਦਾ ਵੀ ਆ ਕੇ ਜਾਈਏ ਪਰ ਕੁਦਰਤ ਦਾ ਓਏ ਹਾਏ ਹਾਏ ਸਮਝ ਆ ਸਮਰਾਤ ਹੈ ਜਦੋਂ ਸਮਾ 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 ਜਦੋਂ ਸਮਾ ਆਣਾ ਜੀ ਮੇਰੇ ਜੁੜਦਾ ਕਿ ਕਿਸੇ ਵਕਤ ਬੰਦੇ ਦੇ ਦਰਸ਼ਨ ਹੋਣੇ ਇੱਕ ਦੂਜੇ ਨਾਲ ਮਲਾਪ ਹੁੰਦੇ ਆ ਜੀ ਤੇ ਅਕਾਲ ਪੁਰਖ ਨੇ ਅੱਜ ਕਿਰਪਾ ਗਦੀ ਅਸੀਂ ਵਾਪੋ ਇਹਦੇ ਚਾਰਨ ਪਰਸੇ ਤੇ ਸਾਨੂੰ ਬਹੁਤ ਚੰਗਾ ਲੱਗਿਆ ਤੇ ਤੁਹਾਨੂੰ ਬੜੀ ਖੁਸ਼ੀ ਹੁੰਦੀ ਹੈ ਜੀ ਕਿ ਚਲੋ ਆਪਣੇ ਇਲਾਕੇ ਦੇ ਵਿੱਚ ਉਸਤਾਦ ਜੀ ਗਿਰਸਾ ਸੰਭਾਲ ਕੇ ਬੈਠਿਆ ਹਨ ਜੀ ਜੀ ਤੇ ਕਾफी ਦੂਰ ਦੂਰ ਤੇ ਤਕਰੀਬਨ ਮੈਂ ਤਾਂ ਹੁਣ ਤੱਕ ਦੇਖ ਚੁੱਕਿਆ ਕਿ ਆਲ ਵਰਲਡ ਤੇ ਕੋਈ ਇਸ ਤਰ੍ਹਾਂ ਦੀ ਕੰਟਰੀ ਨਹੀਂ ਜਿੱਥੇ ਪੰਜਾਬੀ ਗਏ ਹੋਏ ਆ ਕਿ ਜਿੱਥੇ ਉਸਤਾਦ ਜੀ ਦੀ ਤੂੰਬੀ ਨਾ ਪਹੁੰਚੀ ਹੋਵੇ ਉਹ ਜਿੱਥੋਂ ਤੋਂ ਕਿ ਆਪਣੇ ਬੇਲੇ ਪਿੰਡ ਨੂੰ ਉਸਤਾਦ ਜੀ ਉਹਨਾਂ ਦੇ ਨਾਮ ਨਾਲ ਨਾ ਜਾਣਿਆ ਜਾਂਦਾ ਬਿਲਕੁਲ ਬਹੁਤ ਮਾਨ ਵਾਲੀ ਗੱਲ ਆ ਜੀ ਤੇ ਭਾਜੀ ਹੁਣ ਤੁਸੀਂ ਉਰੇ ਆਏ ਆ ਅੱਜ ਤੁਸੀਂ ਪਹਿਲੀ ਵਾਰ ਆਏ ਆ ਨਾ ਹਾਂਜੀ ਪਹਿਲੀ ਵਾਰ ਆਏ ਆ ਤੁਹਾਨੂੰ ਹੋਰ ਕਿਵੇਂ ਲੱਗਿਆ ਜੀ ਉਰੇ ਆ ਕੇ ਹੁਣ ਪੂਰੇ ਜਿੱਦਾਂ ਆਪਣੇ ਆ ਦੇਖੋ ਜੀ ਸਜਾਦੀ ਰੂਪਸ ਸਾਜ ਬਣ ਰਹੇ ਆ ਬੀਐਮਬੀ ਬਣਦੀ ਆ ਜੀ ਉਰੇ ਤੁੰਬਾ ਵੀ ਬਣਦਾ ਕਿੰਗ ਤੁੰਬਾ ਵੀ ਬਣਦਾ ਜੀ ਦੋ ਤਾਰਾ ਤੁੰਬਾ ਸਿੰਪਲ ਤੁੰਬਾ ਔਰ ਹਰੇਕ ਪ੍ਰਕਾਰ ਦੀ ਤੁੰਗੀ ਬਣਦੀ ਹੈ ਜੀ ਇੱਕ ਵੀਪ ਮਾਨਕ ਸਾਧ ਦੀ ਤੁੰਗੀ ਅਲੱਗ ਹੁੰਦੀ ਆ ਇਹਦੇ ਵਿੱਚ ਸ਼੍ਰੀ ਮੁਹੰਮਦ ਸਦੀਕ ਜੀ ਦੀ ਨਾ ਗੁੰਬੀਆ ਜਮਲਾ ਜੱਟ ਜੀ ਦੀ ਅਲੱਗ ਧੁੰਬੀ ਆ ਇਹ ਤਿੰਨੇ ਉਹ ਅਲੱਗ ਅਲੱਗ ਧੁੰਬੀਆਂ ਬਣ ਜਿਹੜਾ ਡਿਊਟ ਗਾਣੇ ਤੇ ਜਿਹੜੀਆਂ ਬਜਰੀਆਂ ਆ ਲੱਗੀਆਂ ਜੀ ਉਸਤਾਦ ਜੀ ਹਰੇਕ ਤਰ੍ਹਾਂ ਦੀ ਧੁੰਬੀ ਬਣਾਉਂਦੇ ਆ ਔਰ ਹਰੇਕ ਤਰ੍ਹਾਂ ਦਾ ਬੰਦ ਨੂੰ ਢੰਗ ਵੀ ਦੱਸਦੇ ਆ ਜੀ ਤਰੀਕਾ ਵੀ ਦੱਸਦੇ ਆ ਸੇਖਾ ਦੇ ਵਿੱਚ ਆਈ ਧੁੰਬੇ ਚੱਲਦੇ ਜਿਹੜਾ ਆ ਮੈਂ ਵਜਾਇਆ ਸੂਫੀਆ ਗੀਤਾਂ ਵਾਲਾ ਜੀ ਬਿਲਕੁਲ ਇਹ ਸੂਫੀਆ ਦਾ ਸੂਫੀਆ ਜੀ ਕਟਰੀਆ ਸਾਹਿਬ ਕਟਰੀਆ ਸਾਹਿਬ ਜੀ ਆ ਸਾਹਿਬ ਮੇਰੇ ਕੋਲ ਤੇ ਲੈ ਕੇ ਜਾਂਦੇ ਤੇ ਲੱਖਾਂ ਹੀ ਗੀਤਾਂ ਚ ਉਹਨੇ ਤੂੰ ਵੀ ਵਜਾਈਆ ਮਾਨਕ ਦੇ ਗੀਤਾਂ ਚ ਵੀ ਇੱਕ ਸਦੀਕ ਨੂੰ ਛੱਡ ਕੇ ਇੱਕ ਜਮਲਾ ਜੀ ਨੂੰ ਛੱਡ ਕੇ ਗਿਦਾਰ ਸੰਧੂ ਦੇ ਮਮਤ ਨਜੀਰ ਦੇ ਰਮਲੇ ਦੀਆਂ ਗੀਤਾਂ ਦੇ ਵਿੱਚ ਬਹੁਤ ਸਾਰੇ ਗੀਤਰ ਕੌਟਰਾਂ ਦੇ ਵਿੱਚ ਤੇ ਦੁਲਿਆ ਜੀ ਨੇ ਕੰਗੀਆਂ ਵਜਾਈਆ ਮੇਰੇ ਕੋਲ ਤੇ ਦਿੱਤਾ ਬਾਜੀ ਹੋ ਵੀ ਆ ਜਾ ਮੈਂ ਨਹੀਂ ਬਿਲਕੁਲ ਬਹੁਤ ਹੀ ਵਾ ਤੋਂ ਬੜੀ ਵਧੀਆ ਔਰ ਬੜੀ ਵਧੀਆ ਗਿਆ ਤੁਹਾਨੂੰ ਇਹ ਆਪਣਾ ਬਹੁਤ ਬਹੁਤ ਵਧੀਆ ਲੱਗਿਆ ਤੇ ਅਸੀਂ ਸਾਰਿਆਂ ਦੋਸਤਾਂ ਨੂੰ ਜੋ ਦੇਖ ਰਹੇ ਨੇ ਅਸੀਂ ਕਹਿਣਾ ਚਾਹੁੰਦੇ ਕਿ ਤੁਸੀਂ ਇੱਕ ਵਾਰ ਜ਼ਰੂਰ ਸਾਦੀਆਂ ਕੋਲ ਆਓ ਇਹਨਾਂ ਦੀ ਕਲਾ ਨੂੰ ਸੁਣੋ ਤੇ ਇਹਨਾਂ ਦੀਆਂ ਗੱਲਾਂ ਵੀ ਬਹੁਤ ਸਰੀਲੀਆਂ ਸਿਆਣੇ ਕਹਿੰਦੇ ਹੁੰਦੇ ਸਰੀਲੇ ਉਸਤਾਦਾਂ ਦੀਆਂ ਗੱਲਾਂ ਵਿੱਚ ਵੀ ਬਹੁਤ ਜ਼ਿਆਦਾ ਸਰੀਲਾਪਣ ਹੁੰਦਾ ਇਹਨਾਂ ਦੀ ਬੋਲੀ ਵਿੱਚ ਬਹੁਤ ਜ਼ਿਆਦੀ ਆਪਣੰਤ ਹੈ ਤੇ ਪਿਆਰ ਮਿਠਾਸ ਬਹੁਤ ਜ਼ਿਆਦੀ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਮਰਦ ਦੇ ਸ਼ੁਕਰਗੁਜ਼ਾਰਾਂ ਕਿ ਸਾਨੂੰ ਇਹਨਾਂ ਦੇ ਅਲਦਾਸ਼ਨ ਕਰਨ ਦਾ ਸੁਨਾਪਾ ਹੋਰ ਬਹੁਤ ਧੰਨਵਾਦ ਧੰਨਵਾਦ ਬਹੁਤ ਧੰਨਵਾਦ ਸਾਡੇ ਸਾਰੇ ਤੇਸੋ ਚੈਨਲ ਨੂੰ ਦੇਖ ਰਹੇ ਹਾਂ ਤੁਸੀਂ ਜੀ ਆਨ ਆ ਸਭ ਦੋਸਤਾਂ ਤੁਹੋਤ ਕੋਈ ਵੀਡੀਓ ਬਹੁਤ ਹੀ ਲੱਗਦੀ ਹੈ ਤੁਸੀਂ ਖੇਤ ਨੂੰ ਕਰਕੇ ਆਪਣੇ ਘਰ ਸੇ ਨੂੰ ਆਪ ਤੋਂ ਬਾਅਦ ਤਰ ਮੋਟ ਕਰਨਾ ਹਮਾਂ ਸਾਰਿਆਂ ਦਾ ਫਲ ਬਣਦਾ ਹੈ ਕਿਉਂਕਿ ਸਾਡੀ ਮਾਂ ਮੋਲੀ ਤਾਹੀ ਸਜੀਤ ਤਾਹੀ ਜੀਵਤ ਰਹ ਸਕਦੀ ਆ ਅਗਰ ਸਾਡਾ ਵਿਸ਼ਵਾਸ ਨਹੀਂ ਰਹੇਗਾ ਬਹੁਤ ਧੰਨਵਾਦ ਸਭ ਚੀਜ਼ਾਂ ਦਾ